ਸਿੰਘ ਜੀ ਮਾਨ ਸੰਗਰਾਵਾਂ, ਸਰਦਾਰ ਨਰਿੰਦਰ ਸਿੰਘ ਜੀ ਮਾਨ ਸੰਗਰਾਵਾਂ, ਸਰਦਾਰ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਵਾਲੇ ਉਹ ਸਵਰਗੀ ਸਰਦਾਰ ਦਰਸ਼ਨ ਸਿੰਘ ਜੀ ਤੇ ਸਵਰਗੀ ਸਰਦਾਰ ਅਵਤਾਰ ਸਿੰਘ ਦੀ ਯਾਦ ਵਿੱਚ ਅੱਜ ਦੇ ਖੇਡ ਟੂਰਨਾਮੈਂਟ ਦਾ ਪਹਿਲਾ ਇਨਾਮ ਇਕਵੰਜਾ ਹਜ਼ਾਰ ਰੁਪਏ ਦੇ ਰਹੇ ਨੇ। ਸੋ ਬਾਅਦ ਬਾਅਦ
ਸ਼ੁਰੂ ਹੋਣ ਜਾ ਰਿਹਾ ਹੈ ਤੇ ਇਲਾਕਾ ਭਰ ਦੀਆਂ ਸੰਗਤਾਂ ਨੂੰ, ਦਰਸ਼ਕ ਵੀਰਾਂ ਨੂੰ ਤੇ ਖਿਡਾਰੀਆਂ ਨੂੰ ਬੇਨਤੀ ਹੈ ਕਿ ਸਮੇਂ ਦੇ ਨਾਲ ਆਪਾਂ ਪੁੱਜ ਕੇ ਇਸ ਕਬੱਡੀ ਕੱਪ ਦਾ ਹਿੱਸਾ ਬਣੀਏ ਤੇ ਆਨੰਦ ਮਾਣੀਏ ਇਹਨਾਂ ਮੈਚਾਂ ਦਾ।
ਇੰਟਰਨੈਸ਼ਨਲ ਢਾਡੀ ਜਥਾ ਦਾ ਨਰਿੰਦਰ ਸਿੰਘ ਜੀ ਬੈਠੇ ਨੇ, ਸਰਦਾਰ ਧਿਆਨ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਕੁਲਵਿੰਦਰ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ ਮਾਨ ਤੇ ਗੁਰੂ ਕੇ ਲੰਗਰਾਂ ਦੀ ਸੇਵਾ ਦੇ ਲਈ ਸਰਦਾਰ ਧਿਆਨ ਸਿੰਘ ਜੀ ਸਰਪੰਚ, ਸਰਦਾਰ ਤੇਂਦਰ ਸਿੰਘ ਜੀ ਮਾਨ ਯੂਕੇ ਤੋਂ ਉਹਨਾਂ ਨੇ।
ਕਿ ਹਲੇ ਤੇ ਸ਼ੁਰੂਆਤਾਂ ਮਿੱਤਰਾ ਰੱਬ ਨੇ ਬਖਸ਼ੇ ਕਾਇਦੀਆਂ ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਪਾਜ ਦੀਆਂ। ਲਓ ਦੇਖਾਂਗੇ ਕਿ ਇਸ ਸਮੇਂ ਧੰਨਾ ਕਬੱਡੀ ਪਾਉਣ ਦੇ
ਯਾਰ ਕਾਕਾ ਕਹਿੰਦੇ ਚੜ੍ਹਨ ਵਾਲਾ ਕਬੱਡੀ ਮੈਦਾਨ ਦੇ ਵਿੱਚ ਪਾ ਰਿਹਾ ਹੈ। ਚਾਰ ਜਾਫੀ ਹੈ, ਚਾਰਾਂ ਵਿੱਚ ਇਸ ਸਮੇਂ ਦੇਖਾਂਗੇ ਸੰਦੀਪ ਗੁੱਜਰ। ਆਹ ਦੇਖਾਂਗੇ ਪਰ ਇਧਰਲੇ ਪਾਸੇ ਇਹ ਕਹਿੰਦੇ ਆ ਵੀ ਭੜਾਉਣ ਵਾਲਾ ਹੈ ਇਧਰਲੇ ਪਾਸੇ।
ਕੋਈ ਮੱਲ ਵੱਜੇ ਵੱਡੀ ਰਚੀ ਆ ਪੰਜਾਬੀਆਂ ਦੇ ਖੂਨ 'ਚ ਕਬੱਡੀ।
ਲੈ ਜੱਟਾਂ ਵਾਲੇ ਸਾਹਿਲ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ, ਚੱਕ ਕਲਾਂ ਦੀ ਧਰਤੀ ਹੈ। ਹਾਂ ਕਹਿੰਦੇ ਚੌਧਰੀ ਦਾ ਪੁੱਤ ਇਹ ਸੰਦੀਪ ਗੁੱਜਰ ਹੈ। ਹਾਂ ਹਾਂ ਮਾਲਪੁਰ ਇਲਾਕੇ ਦਾ ਰਾਜਾ ਬਣਾ ਕਰਾਉਂਦਾ ਹੈ, ਸ਼ਰਨ ਆ ਗਿਆ ਆ।
ਸਤਿ ਸ੍ਰੀ ਅਕਾਲ ਜੀ।
ਬਹੁਤ ਦਾ ਕਬੱਡੀ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ, ਕੀ ਕਹਿਣਾ ਚਾਹੋਗੇ?
ਇਹ ਸਾਡਾ ਜੀ ਦਸਵਾਂ ਕੱਪ ਹੈਗਾ ਹੈ ਜਿਹੜਾ ਚੱਲ ਰਿਹਾ ਆ। ਇਹ ਐਨ ਆਰ ਆਈ ਵੀਰ ਤੇ ਪਿੰਡ ਦੇ ਗ੍ਰਾਮ ਪੰਚਾਇਤ ਸਹਿਯੋਗ ਨਾਲ ਚੱਲ ਰਿਹਾ ਆ। ਸਾਡਾ ਪਿੰਡ ਵੀ ਪੂਰਾ ਸਾਥ ਦਿੱਤਾ ਇਸ ਕੱਪ ਦੇ ਨਾਲ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦੇ ਨਾਂ ਤੇ ਕੱਪ ਕਰਵਾਇਆ ਜਾਂਦਾ ਆ ਤੇ ਇਸ ਕਰਕੇ ਉਹ ਸੰਤਾਂ ਨੂੰ ਹੀ ਇਹ ਡੈਡੀਕੇਟ ਕਰਦੇ ਆ ਇਸ ਚੀਜ਼ ਨੂੰ। ਉਹਦੇ ਨਾਲ ਸਾਡੇ ਭਾਵਨਾ ਜੁੜੀਆਂ ਹੋਈਆਂ ਪਿੰਡ ਦੀਆਂ ਸੰਤਾਂ ਦੇ ਨਾਲ। ਸੰਤ ਬਾਬਾ ਧੰਨ ਧੰਨ ਬਾਬਾ ਮਾਲਾ ਸਿੰਘ ਜੀ, ਉਹਨਾਂ ਦੇ ਨਾਂ ਤੇ ਕੱਪ ਕਰਵਾਇਆ ਜਾਂਦਾ ਆ ਤੇ ਉਹਨਾਂ ਦੀ ਬੜੀ ਅਪਾਰ ਕਿਰਪਾ ਹੈ ਸਾਡੇ ਪਿੰਡ ਤੇ ਜੀ।
ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਇਹਨਾਂ ਦੇ?
ਦੇਖੋ, ਗ੍ਰਾਮ ਪੰਚਾਇਤ, ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਇਹਨਾਂ ਵੀਰਾਂ ਦੇ ਨਾਲ, ਜਿੰਨੇ ਵੀ ਸਾਡੇ ਕਲੱਬ ਦੇ ਵੀਰ ਆ, ਹਰਮਨ ਮਾਨ ਜਾਂ ਹੋਰ ਜਿੰਨੇ ਸਾਰੇ ਹੈਗੇ ਆ, ਉਹਨਾਂ ਦੇ ਨਾਲ ਪੂਰਾ ਡਟ ਕੇ ਖੜੇ ਆ ਜੀ। ਜਿੰਨੀ ਵੀ ਸਾਡੀ ਹੈਲਪ ਦੀ ਲੋੜ ਪਊਗੀ, ਏਦਾਂ ਹੀ ਐਨ ਆਰ ਵੀਰ ਸਾਡੇ ਆ, ਉਹ ਵੀ ਸਾਡੇ ਨਾਲ ਪੂਰਾ ਖੜੇ ਆ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਸਾਡਾ ਇਹੋ ਹੀ ਮੈਸੇਜ ਆ ਵੀ ਅੱਜ ਕੱਲ੍ਹ ਜਿਹੜਾ ਨਸ਼ੇ ਦਾ ਦਰਿਆ ਵਗ ਰਿਹਾ ਆ, ਕਾਫੀ ਹੁਣ ਉਹਦਾ ਕੋਈ ਸਟਲਤਾ ਪਈ ਹੈ ਚੀਜ਼ ਨੂੰ, ਪਰ ਹਜੇ ਵੀ ਜਿਹੜਾ ਹੈਗਾ ਆ ਉਹ ਜਿਹੜਾ ਬਹੁਤ ਜ਼ਿਆਦਾ ਰੁਝਾਨ ਨੌਜਵਾਨਾਂ ਦਾ ਅੱਜ ਕੱਲ੍ਹ ਨਸ਼ਿਆਂ ਵੱਲ ਹੋ ਗਿਆ ਆ। ਅਸੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਦੇਖੋ, ਗਰਾਊਂਡਾਂ ਦੇ ਨਾਲ ਜੁੜੋ, ਮਿਹਨਤ ਕਰੋ, ਕਬੱਡੀ ਖੇਡੋ, ਹਾਕੀ ਖੇਡੋ, ਜਿਹੜੀ ਸਾਡੀ ਉਹ ਖੇਡ ਆ। ਇਹਨਾਂ ਚੀਜ਼ਾਂ ਤੋਂ ਦੂਰ ਹਟ ਕੇ ਅੱਜ ਅਸੀਂ ਨਸ਼ਿਆਂ ਵੱਲ ਤੁਰ ਪਏ ਆ, ਉਹ ਬਹੁਤ ਮਾੜੀ ਗੱਲ ਆ। ਇਸ ਕਰਕੇ ਜਿੰਨੇ ਵੀ ਯੂਥ ਆ, ਉਹਨਾਂ ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਆ ਕਿ ਉਹ ਕਬੱਡੀ ਨਾਲ ਜੁੜਨ, ਗਰਾਊਂਡ ਦੇ ਨਾਲ ਜੁੜਨ ਤੇ ਆਪਣੀ ਜਿਹੜੀ ਮਿਹਨਤ ਕਰਨ। ਬਹੁਤ ਵਧੀਆ ਗੱਲ ਹੈ ਜੀ ਉਹ।
ਟੂਰਨਾਮੈਂਟ ਕਿੰਨੇ ਦਿਨ ਦਾ ਟੂਰਨਾਮੈਂਟ ਕਿੰਨੇ ਦਿਨ ਦਾ?
ਇਹ ਐਤਕੀ ਇੱਕ ਦਿਨ ਦਾ ਹੀ ਹੈ ਜੀ। ਪਹਿਲੋਂ ਜਿੱਦਾਂ ਤ- ਤਿੰਨ ਦਿਨ ਦਾ ਹੁੰਦਾ ਸੀਗਾ ਤੇ ਕੁਝ ਰੁਝੇਵਿਆਂ ਕਰਕੇ ਅਹ, ਸੰਗਤ ਘੱਟ ਆਉਂਦੀ ਆ ਜਾਂ ਕੁਝ ਹੁੰਦੀ ਆ, ਪ੍ਰੋਬਲਮ ਆ ਜਾਂਦੀ ਇਹੋ ਜਿਹੀਆਂ। ਐਤਕੀ ਜਿਹੜਾ ਹੈਗਾ ਆ, ਇਹ ਇਹ ਇੱਕ ਦਿਨ ਦਾ ਹੀ ਕਰਵਾ ਰਹੇ ਆ।
ਤੇ ਗੁਰਦੁਆਰਾ ਸਾਹਿਬ ਦਾ ਪ੍ਰੋਗਰਾਮ ਵੀ ਆਣਾ?
ਗੁਰਦੁਆਰਾ ਸਾਹਿਬ ਸੰਗਤਾਂ ਦੇ ਜਿਹੜਾ ਮੇਲਾ ਆ, ਉਹ ਅਸੀਂ ਗਿਆਰਾਂ ਤਰੀਕ ਨੂੰ ਖਟਕੜ ਸਾਹਿਬ ਰੱਖਣੇ ਆ ਤੇ ਤੇਰਾਂ ਤਰੀਕ ਨੂੰ ਜਿਹੜਾ ਹੈਗਾ ਜੀ ਉਹ ਮੇਲਾ ਕਰਵਾਇਆ ਜਾਣਾ ਹੈ।
ਅੱਜ ਦੇ ਦਿਨ ਖੁਸ਼ੀ ਕਿੰਨੀ ਕੁ, ਉਤਸ਼ਾਹ ਕਿੰਨਾ ਟੂਰਨਾਮੈਂਟ ਬਾਰੇ?
ਤੁਹਾਨੂੰ ਚਿਹਰੇ ਦੱਸਦੇ ਹੋਣੇ ਸਾਰਿਆਂ ਦੇ, ਕਹਿਣ ਦੀ ਲੋੜ ਹੀ ਨਹੀਂ ਗੀ। ਹਰੇਕ ਬੰਦੇ ਦੇ, ਨਿਆਣੇ ਦੇ, ਸਿਆਣੇ ਦੇ ਚਿਹਰੇ ਤੇ ਖੁਸ਼ੀ ਦੀਆਂ ਰ- ਰੌਣਕਾਂ ਆ ਤੇ ਹਰੇਕ ਜਿਹੜਾ ਉਹ ਖੁਸ਼ੀ ਨੂੰ ਮਾਣਨਾ ਚਾਹੁੰਦਾ ਆ। ਪਿੰਡ ਦੇ ਵੀ ਲਾਗੇ ਸਾਡੇ ਆਂਢ ਗੁਆਂਢ ਪਿੰਡਾਂ ਦੇ ਸਾਡੇ ਰਿਸ਼ਤੇਦਾਰ ਵੀ ਇਸ ਦਿਨ ਤੇ ਇੱਥੇ ਪਹੁੰਚਦੇ ਆ।
ਠੀਕ ਹੈ। ਸਰਪੰਚ ਸਾਹਿਬ, ਆਪਣਾ ਪੂਰਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ।
ਮੇਰਾ ਨਾਮ ਧਿਆਨ ਸਰਦਾਰ ਧਿਆਨ ਸਿੰਘ ਹੈ ਜੀ। ਪਿੰਡ ਸਾਡਾ ਸੰਗਰਾਵਾਂ ਆ ਜੀ, ਜ਼ਿਲ੍ਹਾ kapurthala ਆ ਜੀ। ਤੇ
ਠੀਕ ਹੈ।
ਸਾਡੇ ਮੁੰਡੇ ਕਬੱਡੀ ਦੇ ਇੱਥੇ ਖੇਡਦੇ ਆ, ਉਹ ਮੈਚ ਹਰ ਸਾਲ ਕਰਾਉਂਦੇ ਆ। ਦਸਵਾਂ ਟੂਰਨਾਮੈਂਟ ਹੈ ਤੇ ਪਿੰਡ ਸੰਗਰਾਵਾਂ, ਜ਼ਿਲ੍ਹਾ kapurthala, ਤੇ ਲੋਕੀ ਹੁੰਮ ਹੁਮਾ ਕੇ ਪਹੁੰਚਦੇ ਆ ਹਰ ਵਾਰ।
ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਦਿਨ?
ਬੱਚਿਆਂ ਨੂੰ ਸੰਦੇਸ਼ ਇਹੋ ਹੀ ਆ ਵੀ ਖੇਡੋ ਤੇ ਤਰੱਕੀਆਂ ਕਰੋ ਜੀ। ਅੱਜ ਕੱਲ੍ਹ ਗੇਮਾਂ ਦੀ ਵੈਲਿਊ ਹੈਗੀ ਆ ਤੇ ਚੰਗਾ ਖੇਡੋ।
ਤੁਹਾਡਾ ਨਾਂ ਕੀ ਹੈ, ਕਿਹੜੀ ਜਗ੍ਹਾ ਤੋਂ?
ਮੈਂ ਮਲਕੀਤ ਸਿੰਘ ਜੀ, ਇੱਥੋਂ ਦਾ ਹੀ ਹਾਂ, ਸੰਗਰਾਵਾਂ ਦਾ, ਵੈਸੇ ਬਾਹਰ ਆ, ਇਟਲੀ ਦਾ ਮੈਂ ਸਿਟੀਜ਼ਨ ਹਾਂ।
ਤੁਸੀਂ ਟੂਰਨਾਮੈਂਟ ਤੇ ਹਰ ਹਰ ਸਾਲ ਆਉਂਦੇ ਹੋ?
ਨਹੀਂ ਜੀ, ਮੈਨੂੰ ਐਤਕੀ ਸਬੱਬ ਮਿਲਿਆ, ਮੈਂ ਉੱਥੇ ਕੰਮਾਂ ਕਰਕੇ ਨਹੀਂ ਆਉਂਦਾ। ਹੁਣ ਮੈਂ ਪੈਨਸ਼ਨ ਤੇ ਰਿਟਾਇਰ ਹੋ ਚੁੱਕਿਆ।
ਠੀਕ ਹੈ। ਤੁਹਾਡੇ ਚੈਨਲ ਰਾਹੀਂ ਇਹਨਾਂ ਦੇ ਭਰਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਕਹਾਂਗੇ, ਕਬੱਡੀ ਨੂੰ ਤੇ ਖੇਡਾਂ ਨੂੰ ਪ੍ਰਮੋਟ ਕਰੋ ਤੇ ਜਿੰਨਾ ਹਿੱਸਾ ਬਣਦਾ, ਜੋ ਤੁਹਾਡੀ ਹੈਲਪ ਹੋ ਸਕਦੀ ਹੈ ਤੁਸੀਂ ਕਰ ਸਕਦੇ ਹੋ, ਕਰੋ।
ਠੀਕ ਹੈ।
ਤੇ ਸਾਰੇ ਕਬੱਡੀ ਵਾਲੇ ਭਰਾਵਾਂ ਨੂੰ, ਸਾਰੇ ਜਨਤਾ ਨੂੰ ਕਬੱਡੀ ਦੀਆਂ ਟੂਰਨਾਮੈਂਟਾਂ ਬਹੁਤ ਬਹੁਤ ਵਧਾਈਆਂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਨਰਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਟੂਰਨਾਮੈਂਟ ਬਾਰੇ?
ਬਹੁਤ ਹੀ ਵਧੀਆ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡੇ ਨਿਊਜ਼ ਦਾ, ਤੁਸੀਂ ਅੱਜ ਸਾਡੇ ਪਿੰਡ ਦੇ ਵਿੱਚ ਆਏ ਹੋ। ਤੁਹਾਡਾ ਸਾਡੇ ਨਗਰ ਸੰਗਰਾਵਾਂ, ਨਗਰ ਪੰਚਾਇਤ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ।
ਠੀਕ ਹੈ। ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਤਾਂ ਬੱਚਿਆਂ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾਓ ਔਰ ਤੁਸੀਂ ਆਪ ਹੀ ਬਚਾਓਗੇ, ਕਿਸੇ ਸਰਕਾਰ ਨੇ ਤੁਹਾਨੂੰ ਨਹੀਂ ਬਚਾਉਣਾ।
ਠੀਕ ਹੈ।
ਬਿਲਕੁਲ ਨੌਜਵਾਨੀ ਨੂੰ ਆਪਣੇ ਘਰਾਂ ਦੇ ਵਿੱਚ ਕੰਮ ਕਰਕੇ ਔਰ ਮਿਹਨਤ ਕਰਕੇ ਆਪ ਕਾਮਯਾਬ ਹੋਵੋਗੇ। ਜੇ ਤੁਸੀਂ ਗੱਲ ਕਰੋ ਕਿਸੇ ਸਰਕਾਰ ਨੇ ਸਾਨੂੰ ਕਾਮਯਾਬ ਕਰਨਾ, ਉਹ ਕਦੇ ਵਾਸਤੇ ਨਹੀਂ ਕੋਈ ਸਰਕਾਰ ਕਾਮਯਾਬ ਕਰ ਸਕਦੀ। ਮਿਹਨਤ ਕਰੋ, ਕਬੱਡੀ ਖੇਡ ਮੇਲਿਆਂ ਦੇ ਨਾਲ ਜੁੜੋ ਔਰ ਵਧੀਆ ਆਪਣੇ ਪੰਜਾਬ ਦੀ ਭਵਿੱਖ ਔਰ ਵਧੀਆ ਪੰਜਾਬ ਨੂੰ ਉੱਚਾ ਲੈ ਕੇ ਜਾਓ।
ਬਹੁਤ ਬਹੁਤ ਮਿਹਰਬਾਨੀ।
ਜੀ ਸਿੰਘ ਸੁੰਨਾ।
ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਟੂਰਨਾਮੈਂਟ ਦੀ ਬਹੁਤ ਖੁਸ਼ੀ ਹੈ ਜੀ, ਮੇਰੇ ਚੇਲੇ ਦੇ ਪਿੰਡ ਟੂਰਨਾਮੈਂਟ ਆ ਸੰਗਰਾਵਾਂ।
ਠੀਕ ਹੈ ਜੀ।
ਤੇ
ਨੌ- ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹ ਕਹਾਂਗੇ ਜੀ, ਮਿਹਨਤ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਹੋ, ਆਪਣੇ ਮਾਂ ਪਿਓ ਦਾ, ਪਿੰਡ ਦਾ ਨਾਂ ਰੋਸ਼ਨ ਕਰੋ।
ਕਿੱਦਾਂ ਇਹ ਕਿੱਦਾਂ ਲੱਗਦਾ ਤੁਹਾਨੂੰ ਜੇ ਨਵੇਂ ਨਵੇਂ ਪਲੇਅਰ, ਛੋਟੇ ਛੋਟੇ ਬੱਚੇ ਖੇਡਦੇ ਦੇਖ ਕੇ?
ਤੇ ਛੋਟੇ ਬੱਚੇ ਖੇਡਦੇ ਦੇਖਦੇ ਆ ਵੀ ਸਾਨੂੰ ਆਪਣਾ ਟਾਈਮ ਜ਼ਿਆਦਾ ਵੀ ਉਸ ਟਾਈਮ ਤੇ ਕਬੱਡੀ ਦਾ ਤਾਂ ਹੁਣ ਦਾ ਬਹੁਤ ਫਰਕ ਹੈ ਜੀ। ਹੁਣ ਤਾਂ ਮਿਹਨਤ ਕਰੋ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਬਾਹਰ ਜਾਓ, ਅਮਰੀਕਾ ਕੈਨੇਡਾ ਖੇਡੋ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਕੀ ਨਾਮ ਹੈ?
ਮੇਰਾ ਨਾਮ ਕਰਨ ਸਿੰਘ, ਪਿੰਡ ਸੰਗਰਾਵਾਂ।
ਅੱਜ ਦੇ ਕਬੱਡੀ ਟੂਰਨਾਮੈਂਟ ਦੀ ਤੁਹਾਨੂੰ ਕਿੰਨੀ ਖੁਸ਼ੀ ਹੈ?
ਮੇਰਾ ਨੀਗਾ ਥੋੜਾ ਲੱਗ
ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦੇ ਟੂਰਨਾਮੈਂਟ ਦੀ ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਦਾ ਟੂਰਨਾਮੈਂਟ ਸਾਡਾ ਪਿੰਡ ਸੰਗਰਾਵਾਂ, ਜ਼ਿਲ੍ਹਾ ਕਪੂਰਥਲਾ, ਦਸਵਾਂ ਮੈਚ ਕਰਾਉਣ ਲੱਗੇ ਆ। ਸਾਰੇ ਸਾਡੇ ਐਨ ਆਰ ਆਈ ਭਰਾ ਦੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੁੰਦੇ ਆ।
ਠੀਕ ਹੈ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਕੋਈ ਵੀ ਨਸ਼ੇ ਨੂੰ ਨਾ ਲੱਗੋ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਕਬੱਡੀ ਟੂਰਨਾਮੈਂਟ ਖੇਡੋ।
ਠੀਕ ਹੈ ਜੀ, ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਹਾਂਜੀ, ਗਰਾਊਂਡਾਂ ਵਿੱਚ ਆਓ। ਮੇਰਾ ਪਿੰਡ ਸੰਗਰਾਵਾਂ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਢਲਵਾਂ।
ਠੀਕ ਹੈ, ਆਪਣਾ ਨਾਮ?
ਮੇਰਾ ਨਾਮ ਚਰਨ ਸਿੰਘ, ਪਿੰਡ ਸੰਗਰਾਵਾਂ।
ਮਿਹਰਬਾਨੀ ਜੀ।
ਕਹਿੰਦੇ ਜੱਟ ਦੀ ਧਰਤੀ ਹੈ। ਆਹ ਦੇਖਾਂਗੇ ਪਹਿਲਾ ਮੈਚ ਸ਼ੁਰੂ ਹੋਇਆ। ਸੰਗਰਾਮ ਆਇਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਲਓ ਮੇਰੇ ਪੰਜਾਬੀ ਵੀਰੋ। ਪਹਿਲੇ ਮੈਚ ਦੀ ਵੱਡੀ ਸ਼ੁਰੂਆਤ ਹੈ। ਆਹ ਕਹਿੰਦੇ ਮਾਹਪੁਰ ਲੱਗੇ ਨੇ, ਇਹਨੂੰ ਸੰਦੀਪ ਗੁੱਜਰ ਰੱਖ ਲਿਆ। ਆ ਚੱਕਾ ਵਾਲਿਆ, ਲੱਗਦਾ ਵੀ ਪਹਿਲੀ ਤੇ, ਲੱਗਦਾ ਪਹਿਲੀ ਤੇ ਉਹ ਕੰਮ ਬੜਾ ਔਖਾ ਹੋ ਗਿਆ। ਉਹ ਪਹਿਲੀ ਰੇਡ, ਇਹ ਜੱਟਾਂ ਦੀ ਧਰਤੀ ਦਾ ਸਾਜਨ ਹੈ।
ਇੱਕ ਬੇਨਤੀ ਹੈ।